ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿੱਚ ਆਵਾਰਾ ਕੁੱਤਿਆਂ ਕਰ ਲੋਕਾਂ ਦੇ ਦਿਲਾਂ ਵਿੱਚ دہشت ਬਣੀ ਹੋਈ ਹੈ ਤਾਜ਼ਾ ਮਾਮਲਾ ਧਾਰੀਵਾਲ ਗਾਂਧੀ ਗਰਾਊਂਡ ਤੋਂ ਸਾਹਮਣੇ ਆਇਆ ਹੈ ਇੱਥੇ ਦੱਸ ਦਈਏ ਕਿ ਗਾਂਧੀ ਗਰਾਊਂਡ ਦੇ ਵਿੱਚ ਇੱਕ ਸਰਕਾਰੀ ਸਕੂਲ ਵੀ ਹੈ ਤੇ ਉਸ ਦੇ ਨਾਲ ਇੱਕ ਮੰਦਿਰ ਵੀ ਹੈ ਜਿੱਥੇ ਲੋਕ ਮੰਦਿਰ ਵਿੱਚ ਮੱਥਾ ਟੇਕਣ ਲਈ ਆਉਂਦੇ ਹਨ ਉੱਥੇ ਹੀ ਬੱਚੇ ਵੀ ਸਕੂਲ ਆਉਂਦੇ ਜਾਂਦੇ ਹਨ ਪਰ ਇਸ ਦੌਰਾਨ ਕੁੱਤਿਆਂ ਦੀ ਝੁੰਡ ਵੱਲੋਂ ਉਨ੍ਹਾਂ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ ਜਿਸ ਨਾਲ ਕਈ ਬੱਚੇ ਵੀ ਜ਼ਖਮੀ ਹੋਏ ਨੇ ਤਾਜੀ ਘਟਨਾ ਵਿੱਚ ਸਮਾਜ ਸੇਵੀ ਆਗੂ ਮੁਖਵੰਦ ਸਿੰਘ ਨਾਗੀ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਗਾਂਧੀ ਗਰਾਊਂਡ ਦੇ ਵਿੱਚ ਸੈਰ ਕਰ ਰਿਹਾ ਸੀ ਤਾਂ ਆਵਾਰਾ ਕੁੱਤਿਆਂ ਦੀ ਝੁੰਡ ਨੇ ਉਹਨਾਂ ਨੂੰ ਘੇਰ ਲਿਆ ਤੇ ਉਸ ਦੇ ਸਰੀਰ ਉੱਪਰ ਕਈ ਜਗ੍ਹਾ ਤੇ ਦੰਦ ਮਾਰ ਕੇ ਜ਼ਖਮੀ ਕਰ ਦਿੱਤਾ ਉਨਾ ਬਲ ਰੌਲਾ ਪਾਉਂਦੇ ਰਾਘੀਰਾ ਨੇ ਉਹਨਾਂ ਨੂੰ ਬੜੇ ਹੀ ਮੁਸ਼ਕਲ ਨਾਲ ਛਡਵਾਇਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਸਾਬਕਾ ਨਗਰ ਕੌਂਸਲ ਪ੍ਰਧਾਨ ਸਤੀਸ਼ ਸ਼ਰਮਾ ਨੇ ਦੱਸਿਆ ਕਿ ਧਾਰੀਵਾਲ ਦੀ ਗਾਂਧੀ ਗਰਾਊਂਡ ਵਿੱਚ ਅਵਾਰਾ ਕੁੱਤਿਆਂ ਦੀ ਪੂਰੀ ਦਹਿਸ਼ਤ ਬਣੀ ਹੋਈ ਹੈ ਤੇ ਇਹਨਾਂ ਦਾ ਸ਼ਿਕਾਰ ਮਹੱਲੇ ਦੇ ਕਈ ਵਾਸੀਆਂ ਦੇ ਨਾਲ-ਨਾਲ ਸਕੂਲ ਵਿੱਚ ਪੜ੍ਹਦੇ ਬੱਚੇ ਅਤੇ ਸਟਾਫ ਵੀ ਹੋ ਚੁੱਕੇ ਨੇ ਪਰ ਦੁੱਖ ਦੀ ਗੱਲ ਹੈ ਕਿ ਨਗਰ ਕੌਂਸਲ ਧਾਰੀਵਾਲ ਅਧਿਕਾਰੀਆਂ ਨੂੰ ਕਈ ਵਾਰ ਲਿਖਤੀ ਰੂਪ ਵਿੱਚ ਸ਼ਿਕਾਇਤ ਪੱਤਰ ਦਿੰਦੇ ਹਨ ਪਰ ਕੋਈ ਵੀ ਕਾਰਵਾਈ ਨਹੀਂ ਹੋਈ ਸ਼ਹਿਰ ਵਾਸੀਆਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਅਪੀਲ ਕੀਤੀ ਕਿ ਇਹਨਾਂ ਆਵਾਰਾ ਕੁੱਤਿਆਂ ਦੇ ਝੁੰਡ ਨੂੰ ਫੜ ਕੇ ਕਿਸੇ ਠੁਕਮੀ ਜਗ੍ਹਾ ਤੇ ਭੇਜਿਆ ਜਾਵੇ ਮੈਂ ਮਖੌਂ ਸਿੰਘ ਨਾਗੀ ਧਾਰੀਗੜ ਗਾਂਧੀ ਗਰਾਉਂਡ ਦੇ ਨੇੜੇ ਹੀ ਰਹਿੰਦੇ ਆ ਅਸੀਂ ਜਿਹੜੇ ਹੈਗੇ ਆ ਮਤਲਬ ਸੀਨੀਅਰ ਸਿਟੀਜ਼ਨ ਹੈ ਅਸੀਂ 4-5 ਜਣੇ ਇੱਥੇ ਗਾਂਧੀ ਗਰਾਉਂਡ ਦੇ ਰੋਲ ਸੈਰ ਕਰਨ ਆਉਂਦੇ ਆ ਤੇ ਉੱਥੇ ਸੈਰ ਕਰਦੇ ਤਾਂ ਕੁੱਤੇ ਆਂਦੀ ਐਨੀ ਬਹਿਸ਼ੜ ਪਈ ਹੋਈ ਆ ਕਿ 20-25 ਕੁੱਤੇ ਇੱਥੇ ਭੇਰਦੇ ਨੇ ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀਆਂ 2 3 10 12 ਕੁੱਟੀਆਂ ਨੇ ਤੇ 4 5 ਕੁੱਟੀਆਂ ਨੇ ਇੱਕ ਕੁੱਤੀ ਸੀ ਹੋਈ ਆ ਉਹ ਹਾਰੇ ਨੂੰ ਵੱਢਦੀ ਆ ਆ ਮੈਂ ਜਿੱਥੇ ਖੜਾ ਆ ਵਾਂ ਅਸਲੇ ਅਸਲੇ ਆ ਸਕੂਲ ਵਾਲੀ ਗੋਮੜ ਦੇ ਸੀਨੀਅਰ ਸੈਕਟਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਆ ਮਾਂ ਇਹਨਾਂ ਦੇ ਬੱਚਿਆਂ ਨੂੰ ਕੱਲ ਹੀ ਜਿਹੜੇ ਤੇ ਬੱਚੇ ਨੂੰ ਵੱਢ ਕੇ ਲੱਤ ਨੂੰ ਵੱਢ ਕੇ ਉਹਦੀ ਮੋਟੀ ਕੱਟ ਕੇ ਲੈ ਗਈ ਆ ਕੁੱਤੀ ਜਿਹੜੀ ਉਹ ਵਾ ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ ਅੱਜ ਮੈਂ ਵੀ ਸਿਰੇ ਜਾਣਦੇ ਆਂ ਤੇ ਮੈਂ ਆਰਾਮ ਨਾਲ ਸੈਰ ਕਰਨਦੇ ਆਂ ਤੇ ਮਿੰਨ ਮਗਰੋਂ ਆਣ ਕੇ ਲੱਤ ਤੇ ਪਾ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾ ਕੇ ਲੱਗੀ ਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਜਿਹੜਿਆ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ ਕਮੇਟੀ ਘਰ ਅੱਗੇ ਵੀ ਡੀਸੀ ਸਾਹਿਬ ਅੱਗੇ ਵੀ ਵੀ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਜੀ ਮੋਟੀ ਵੱਢੀ ਆ ਬੱਚੇ ਦੀ ਤੇ ਉਹ ਵੀ ਜਿਹੜਾ ਵਿਚਾਰਾ ਆ ਰਿਹਾ ਸਭਲ ਪਿਆ ਜੇ ਗਰੀਬ ਬੱਚਾ ਜੇ ਨਾ ਉਹ ਬੁਲਾਜ ਜੁਗ ਦੇ ਪੈਸੇ ਜੇ ਤੇ ਨਾ ਕੁਝ ਰਾਜੇ ਤੇ ਕੁੱਤੇ ਵਾਰਾ ਨੇ ਕਿ ਇਹ ਵਾਰਾ ਕੁੱਤੇ ਬੋਗੇ ਸਾਰੇ ਇਹ ਮੇਰੇ ਕੋਲ 15 20 ਕੁੱਤੇ ਨਹੀਂ ਜੀ ਇੱਥੇ ਪਏ ਫਿਰਦੇ ਨਹੀਂ ਜਾਂਦੇ ਘਰੋਂ ਚਿੱਤੇ ਝੁੰਡ ਬਣਾ ਕੇ ਪੈ ਝੁੰਡ ਬਣਾ ਕੇ ਪੈ ਜਾਂਦੇ ਨਹੀਂ ਜੀ ਵਿੱਚ ਮੈਂ ਸ਼ਰ ਕਰਨ ਦੇ ਹਾਂ ਤੇ ਮੇਰੇ ਨਾਲ ਸ਼ਰਮਾ ਜੀ ਹੀਗੇ ਨਾਲ ਬੈਠੇ ਸੀ ਰੌਣ ਦੇ ਉਤੇ ਫਿਰ ਉਹਨਾਂ ਨੇ ਆਣ ਕੇ ਛੋਟੀ ਉਹਨਾਂ ਦੇ ਹੱਥ ਤੇ ਜੇਹੀ ਤਾਂ ਉਹਨਾਂ ਨੇ ਮੈਨੂੰ ਹਥੋਂ ਆਣ ਕੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾ ਲਿਆ ਲੰਮੇ ਵਾਲੇ ਜਿਹੜੇ ਕੁੱਤੇ ਰਹਿੰਦੇ ਨੇ ਦੇ ਤੱਕ ਮੇਰੇ ਕੋਲ ਤੜਿਆ ਨਹੀਂ ਜਾਣਿਆ ਲੱਗਾ ਮੇਰੇ ਕੋਲ ਨੂੰ ਤੇ ਸਾੜ ਲੱਗੀ ਆ ਮਗਰ ਪਿੱਠ ਤੇ ਸਾੜ ਲੱਗੀ ਆ ਜਿੱਦ ਤੂੰ ਤੜਿਆ ਨਹੀਂ ਜਾਣਿਆ ਜਿੰਨ ਤੱਕ ਤੇ ਇੱਥੇ ਬੋਲੇ 15 16 ਜਿਹੜੇ ਡੋਜ਼ ਜਿਹੜੇ ਬੱਚਿਆਂ ਨੂੰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਾ ਨੂੰ ਬਹੁਤ ਵਾਈਟ ਕਰਦੇ ਆ ਤੇ ਇੱਥੇ 15 16 ਬੱਚਿਆਂ ਨੂੰ ਤੇ ਸਕੂਲਾਂ ਚ 4-5 ਦਿਨ ਦੇ ਵਿੱਚ ਕਰ ਦਿੱਤੇ ਆ ਅੱਜ ਸਰਦਾਰ ਮਖਵਨ ਸਿੰਘ ਨਾਗੀ ਜੀ ਨੰਗਨਡੇ ਹੀ ਤੇ ਇਹਨਾਂ ਨੂੰ ਇਸ ਕੁੱਤੇ ਨੇ ਕਟਿਆ ਜਦਕਿ ਆਪਾਂ ਇਸ ਦੀ ਬੜੀ ਅੱਗੇ ਵੀ ਕੋਹਾਰ ਲਾਉਂਦੇ ਰਹੇ ਆ ਕਿ ਕਿਹੇ ਨੇ ਅਜੇ ਤੱਕ ਇਹਦਾ ਹੱਲ ਨਹੀਂ ਕੀਤਾ ਆਪਣਾ ਪ੍ਰਸ਼ਾਸਨ ਅੱਗੇ ਫੇਰ ਬੁਖਾਰ ਲਾਣ ਕਹਿੰਦੇ ਆ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆਂ ਜਾਂ ਦਾ ਰਸਤਾ ਹੀ ਇਹੋ ਆ ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ ਧੰਨਵਾਦ